ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵਾ ਨੌ ਦਾ, ਅਸੀਂ ਜਾਂਦੇ ਅੱਜ ਵਿਆਹ ਚੱਲੇ ਹਾਂ, ਤਿਆਰ ਆ, ਰੈਡੀ ਆ ਬਿਲਕੁਲ।
ਚਲੋ, ਲੇਟ ਬਹੁਤ ਆ।
ਔਰ ਜਾਣਾ ਵੀ ਦੂਰ ਆ ਨਾ ਜੀ।
ਹੋਰ ਸਵਾ ਨੌ ਤਾਂ ਇੱਥੇ ਹੋ ਗਏ।
ਹੋਰ ਜਾਣਾ ਵੀ ਪਟਿਆਲੇ ਤੋਂ ਵੀ ਅੱਗੇ ਜਾਣਾ।
ਚਲੋ।
ਚਲੋ, ਮੈਂ ਪਹਿਲਾਂ ਰੈਡੀ ਹੋਣਾ ਸੀ ਬਿਊਟੀਸ਼ਨ ਤੋਂ, ਪਰ ਬਿਊਟੀਸ਼ਨ ਮੇਰੀ ਮੌਕੇ ਤੇ ਦੇ ਗਈ ਜਵਾਬ। ਮੈਂ ਆਪਣੇ ਵਾਲ ਵੀ ਨਹੀਂ ਸਟ੍ਰੇਟ ਕਰੇ ਕਿਉਂਕਿ ਸਵੇਰ ਦੀ ਲਾਈਟ ਨਹੀਂ ਸੀ। ਜੋ ਅਸੀਂ ਤਿਆਰ ਹੋ ਗਏ ਫਿਰ ਲਾਈਟ ਆ ਗਈ। ਮੈਂ ਨੇਲ ਪੋਲਿਸ਼ ਵੀ ਨਹੀਂ ਲਾਈ। ਦੇਖੂੰਗੀ ਜੇ ਕਾਰ 'ਚ ਬੈਠ ਕੇ ਲੱਗ ਗਈ ਤਾਂ ਲਗਾ ਲੂੰਗੀ, ਨਹੀਂ ਨਾ ਸੀ। ਮੇਰਾ ਆਹ ਹਾਲ ਆ, ਗਗਨਦੀਪ ਇੰਨੀ ਜ਼ਿਆਦਾ ਬਿਜ਼ੀ ਆ। ਇੱਥੇ ਮੈਂ ਤੁਹਾਡੇ ਨਾਲ ਕੁਛ ਆਪਣੇ ਪਿਕਚਰਸ ਐਡ ਕਰ ਰਹੀ ਹਾਂ ਜੋ ਘਰੇ ਜਾਣ ਤੋਂ ਪਹਿਲਾਂ ਕਲਿੱਕ ਕੀਤੀਆਂ ਸੀ ਬਹੁਤ ਜਲਦੀ ਵਿੱਚ। ਇੱਕ ਤਾਂ ਦਵਿੰਦਰ ਨੂੰ ਫੋਟੋ ਫੋਟੋ ਖਿਚਾਉਣ ਦਾ ਬਿਲਕੁਲ ਸ਼ੌਂਕ ਨਹੀਂ, ਮੈਂ ਥੋੜ੍ਹਾ ਬਹੁਤ ਇਹਨਾਂ ਨੂੰ ਖਿੱਚ ਕੇ ਫੋਟੋ ਖਿਚਵਾ ਲੈਂਦੀ ਹਾਂ। ਟਾਈਮ ਹੋ ਰਿਹਾ ਸਾਢੇ ਗਿਆਰਾਂ ਦਾ, ਸਾਨੂੰ ਦੋ ਘੰਟੇ ਹੋ ਗਏ ਚੱਲਿਆਂ ਨੂੰ। ਸਵਾ ਨੌ ਵਜੇ ਅਸੀਂ ਘਰੋਂ ਚੱਲੇ ਸੀ, ਫਿਰ ਸਟਿਲ ਸਾਡਾ ਘੰਟੇ ਦਾ ਰਸਤਾ ਪਿਆ ਹੈ ਨਾ ਜੀ। ਘੰਟਾ ਲੱਗ ਜੂ। ਮੋਹਾਲੀ ਆ ਹਨਾ, ਮੋਹਾਲੀ ਆ ਪ੍ਰੋਪਰ ਮੋਹਾਲੀ ਦਾ ਐਡਰੈਸ ਆ। ਪਹਿਲਾਂ ਅਸੀਂ ਪ੍ਰੋਪਰ ਐਡਰੈਸ ਹੀ ਨਹੀਂ ਚੈੱਕ ਕਰਿਆ, ਜਦੋਂ ਹੁਣ ਕਾਰਡ 'ਤੇ ਚੈੱਕ ਕਰਿਆ ਐਡਰੈਸ। ਸਾਨੂੰ ਆਈ ਸੀ ਪਹਿਲਾਂ ਪਟਿਆਲੇ ਦੇ ਨੇੜੇ ਤੇੜੇ ਹੋਊਗਾ, ਪਰ ਅੱਗੇ ਆ ਮੋਹਾਲੀ ਆ ਪ੍ਰੋਪਰ ਹੀ। ਘੰਟਾ ਹੋਰ ਲੱਗੂ, ਨਹੀਂ ਅਸੀਂ ਹੋਰ ਥੋੜ੍ਹਾ ਜਲਦੀ ਤੁਰ ਪੈਂਦੇ।
ਹਾਂ, ਕੋਲ ਹੀ ਆ ਹੁਣ।
ਹੂੰ ਤੇ ਕੋਈ ਮੇਰਾ ਇੱਧਰਲਾ ਸਬਸਕ੍ਰਾਈਬਰ ਹੈਗਾ ਪਟਿਆਲੇ ਦਾ, ਮੋਹਾਲੀ ਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਮੌਸਮ ਬਹੁਤ ਵਧੀਆ, ਲੇਡੀਜ਼ ਲਈ ਬਹੁਤ ਵਧੀਆ, ਕੋਟੀ ਸਵੈਟਰ ਪਾਉਣ ਦੀ ਲੋੜ ਨਹੀਂ ਹੈਗੀ। ਨਹੀਂ ਤਾਂ ਠੰਡ ਵਿੱਚ ਐਂ ਹੁੰਦਾ ਡਬਲ ਮਾਈਂਡ ਹੋਏ ਨੇ, ਕੋਟੀ ਪਾਈਏ ਕਿ ਨਾ ਪਾਈਏ, ਕਿਉਂਕਿ ਠੰਡ 'ਚ ਕੋਟੀ ਸਵੈਟਰ ਬਿਨਾਂ ਵੀ ਨਹੀਂ ਸਰਦਾ। ਪਰ ਮੌਸਮ ਬਹੁਤ ਵਧੀਆ, ਧੁੱਪਾਂ ਪੈਣ ਲੱਗ ਗਈ, ਹੁਣ ਕੋਟੀ ਸਵੈਟਰ ਦੀ ਲੋੜ ਨਹੀਂ ਹੈਗੀ। ਨੇਲ ਪੋਲਿਸ਼ ਵੀ ਮੈਂ ਲਗਾ ਲਈ ਘਰ 'ਚ ਬੈਠੀ ਬੈਠੀ ਨੇ, ਹੌਲੀ ਹੌਲੀ ਲਗਾਈ ਲਈ। ਵਾਲਾਂ ਦਾ ਰਹਿ ਗਿਆ ਬਸ, ਵਾਲ ਸਟ੍ਰੇਟ ਕਰਨੇ ਸੀਗੇ, ਲਾਈਟ ਨਹੀਂ ਹੈਗੀ ਸੀ ਘਰੇ। ਜੋ ਤੁਰਨ ਲੱਗੇ ਰੈਡੀ ਹੋ ਗਏ, ਫਿਰ ਲਾਈਟ ਆ ਗਈ। ਫਿਰ ਮੈਂ ਸੋਚਿਆ ਹੁਣ ਟਾਈਮ ਲੱਗ ਜੂਗਾ, ਫਿਰ ਮੈਂ ਵਾਲ ਸਟ੍ਰੇਟ ਕੀਤੇ ਨਹੀਂ, ਜਿਵੇਂ ਹੈਗੇ ਨੇ। ਮੈਂ ਕਿਹਾ ਚਲੋ ਠੀਕ ਹੈ। ਕੱਲ੍ਹ ਹੇਅਰ ਵਾਸ਼ ਕੀਤੇ ਸੀਗੇ, ਹੇਅਰ ਕਲਰ ਕੀਤੇ ਸੀ। ਜਦੋਂ ਵਿਆਹ ਜਾਣਾ ਹੁੰਦਾ ਫਿਰ ਇਹ ਵੀ ਇੱਕ ਵੱਡੀ ਵੱਡੀ ਪ੍ਰੋਬਲਮ ਹੁੰਦੀ ਹੈ ਵੀ ਹੇਅਰ ਕਲਰ ਹੋਣ, ਵਾਈਟ ਹੇਅਰਸ ਨਾ ਆਪਣੇ ਦਿਖਣ, ਪ੍ਰੋਪਰ ਵਾਲ ਅੱਛੇ ਹੋਣ। ਆਇਲ ਵੀ ਬਹੁਤ ਜਲਦੀ ਆ ਜਾਂਦਾ ਵਾਲਾਂ 'ਚ, ਤੀਜੇ ਚੌਥੇ ਦਿਨ ਆਇਲ ਆਉਂਦਾ, ਫਿਰ ਵਾਲ ਅੱਛੇ ਨਹੀਂ ਲੱਗਦੇ ਹੈਗੇ। ਆਹ ਸੂਟ ਮੈਂ ਪਤਾ ਆਲਟਰ ਕਰਾਇਆ, ਮੈਂ ਕੋਈ ਸੂਟ ਨਵਾਂ ਨਹੀਂ ਸਟਿਚ ਕਰਾਇਆ। ਸਰ ਐਤਕੀ ਸਰਦੀ ਸਾਰੀ ਐਂ ਲੱਗ ਗਈ, ਕੋਈ ਸੂਟ ਨਹੀਂ ਸਟਿਚ ਕਰਾਇਆ ਕਿਉਂਕਿ ਮੈਂ weight loss ਕੀਤਾ, ਉਹਦੇ ਕਰਕੇ ਨਾ ਮੈਂ ਸੂਟ ਕੋਈ ਵੀ ਸਟਿਚ ਨਹੀਂ ਕਰਾਇਆ ਹੈਗਾ। ਅਤੇ ਆਹ ਸੂਟ ਮੈਂ ਆਲਟਰ ਕਰਾ ਲਿਆ, ਮੈਂ ਨਵਾਂ ਵੀ ਨਹੀਂ ਲਿਆ ਹੈਗਾ। ਮੈਂ ਚਲ ਨਵੇਂ 'ਤੇ ਕਾਹਨੂੰ ਪੈਸੇ ਲਾਉਣੇ ਨੇ। ਇਹ ਤੁਸੀਂ ਮੇਰੇ ਪਹਿਲਾਂ ਦੇਖਿਆ ਹੋਊਗਾ, ਸੀ ਸਪਟੈਂਬਰ 'ਚ ਚੰਡੀਗੜ੍ਹ ਵਿਆਹ ਗਏ ਸੀ, ਉਦੋਂ ਪਾਇਆ ਸੀ ਮੈਂ। ਉਹ ਵਾਲੀ ਤੁਸੀਂ ਵੀਡੀਓ ਕੱਢ ਕੇ ਵੇਖਿਓ ਅਤੇ ਆਹ ਵਾਲੀ ਵੀਡੀਓ ਵੇਖਿਓ, ਕਿੰਨਾ ਤੁਹਾਨੂੰ ਫਰਕ ਲੱਗੂਗਾ। ਦੋ ਦੋ ਇੰਚ ਆਲਟਰ ਕਰਵਾਇਆ ਅਤੇ ਹੁਣ ਬਿਲਕੁਲ ਮੇਰੀ ਫਿਟਿੰਗ ਦਾ ਹੀ ਇਹ ਬਣ ਗਿਆ। ਮੈਂ ਚਲੋ ਨਵੇਂ 'ਤੇ ਨਹੀਂ ਪੈਸੇ ਲਾਉਂਦੇ, ਪੁਰਾਣੇ ਆਲਟਰ ਕਰਕੇ ਪਾ ਲਾਂਗੇ। ਚਲੋ ਜੀ, ਪਹੁੰਚ ਗਏ, ਤੁਹਾਨੂੰ ਮਿਲਦੇ ਹਾਂ ਫਿਰ ਵਿਆਹ ਵਿੱਚ। ਮੈਂ ਤੁਹਾਨੂੰ ਐਂ ਤਾਂ ਦੱਸਣਾ ਭੁੱਲ ਗਈ ਵਿਆਹ ਕਿਹਦਾ ਵਿਆਹ ਹੈਗਾ। ਮੇਰੇ ਪੇਕੇ ਵਾਲੀ ਮੰਮੀ ਦੀ ਭੂਆ ਦੇ ਦੋਹਤੇ ਦਾ, ਯਾਨੀ ਕਿ ਮੇਰੀ ਮਾਸੀ ਦੇ ਮੁੰਡੇ ਦਾ, ਮੰਮੀ ਦੀ ਕਜ਼ਨ ਸਿਸਟਰ ਦੇ ਬੇਟੇ ਦੇ, ਉਹ ਮੰਮੀ ਦੀ ਕਜ਼ਨ ਸਿਸਟਰ ਦੇ ਬੇਟੇ ਦਾ ਵਿਆਹ। ਬਹੁਤ ਦੂਰੋਂ ਰਿਸ਼ਤੇਦਾਰੀ ਹੈ, ਬਾਕੀ ਵਰਤਦਿਆਂ ਦੀ ਗੱਲ ਹੁੰਦੀ ਹੈ ਨਾ, ਜਿੱਥੇ ਆਪਣਾ ਮਿਲ ਵਰਤਨ ਹੋਵੇ, ਪਿਆਰ ਹੋਵੇ। ਕਈ ਵਾਰ ਤਾਂ ਖੂਨ ਦੇ ਰਿਸ਼ਤੇ ਵੀ ਨਾ ਆਪਣੇ ਨਾਲ ਵਰਤਦੇ, ਅਤੇ ਕਈ ਵਾਰ ਆਪਣੇ ਦੂਰੋਂ ਆਪਾਂ ਵਰਤਦੇ ਹੁੰਦੇ ਕਿਸੇ ਨਾਲ, ਬਲਕਿ ਆਪਣਾ ਕੋਈ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਉਹਦੇ ਨਾਲ ਵੀ ਵਧੀਆ ਆਪਾਂ ਵਰਤਦੇ, ਵਧੀਆ ਮੋਹ ਪਿਆਰ ਹੁੰਦਾ ਗਾ। ਜ਼ਰੂਰੀ ਨਹੀਂ ਹੁੰਦਾ ਕਿ ਖੂਨ ਦੇ ਰਿਸ਼ਤੇ ਹੀ ਵਰਤਦੇ ਨੇ। ਮੈਨੂੰ ਲੱਗਦਾ ਅੱਜ ਕੱਲ੍ਹ ਇਹ ਰਿਵਾਜ਼ ਘੱਟ ਗਿਆ ਵੀ ਖੂਨ ਦੇ ਰਿਸ਼ਤੇ ਨਹੀਂ ਵਰਤਦੇ, ਦੂਜਾ ਬਹੁਤ ਵਧੀਆ ਵਰਤਦਾ ਹੈ ਨਾ। ਵੀ ਜਿਹੜੇ ਆਪਦੇ ਹੁੰਦੇ ਨੇ ਨਾ, ਆਪਦੇ ਆਪਦਿਆਂ 'ਤੇ ਮੱਚਦੇ ਨੇ, ਦੂਜਾ ਨਹੀਂ ਮੱਚਦਾ। ਦੂਜਾ ਵੱਧ ਪਿਆਰ ਕਰਦਾ ਹੈ ਨਾ, ਦੂਜਾ ਵੱਧ ਚਾਹੁੰਦਾ।
ਹਾਂ।
ਆਪਦੇ ਹੁੰਦੇ ਨੂੰ ਆਪਦਿਆਂ 'ਤੇ ਮੱਚੀ ਜਾਂਦੇ ਨੇ, ਆਪਦਿਆਂ 'ਤੇ ਆਪਦਿਆਂ ਤੋਂ ਜੈਲਸੀ ਫੀਲ ਕਰੀ ਜਾਂਦੇ ਨੇ। ਇਹ ਗੱਲ ਅੱਜ ਕੱਲ੍ਹ ਇਹ ਰਿਵਾਜ਼ ਹੋ ਗਿਆ। ਦੂਜਾ ਭੱਜ ਕੇ ਮਿਲਦਾ, ਬਹੁਤ ਪਿਆਰ ਕਰਦਾ ਗਾ। ਜਿਵੇਂ ਮੇਰੇ ਯੂਟਿਊਬ ਵਾਲੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਨਾਲੇ ਸਾਡਾ ਤਾਂ ਕੋਈ ਰਿਸ਼ਤਾ ਵੀ ਨਹੀਂ, ਬਹੁਤ ਪਿਆਰ ਕਰਦੀਆਂ ਨੇ। ਫਿਰ ਆਪਾਂ ਨਾ ਕਿਸੇ ਜੈਲਸੀ ਨਹੀਂ ਉਹ 'ਚ ਰਿਸ਼ਤੇ 'ਚ ਹੁੰਦੀ ਕਿਸੇ ਵੀ ਚੀਜ਼ ਦੀ, ਦੂਜਾ ਐਂ ਬਹੁਤ ਵੱਧ ਮੋਹ ਪਿਆਰ ਕਰਦਾ। ਚਲੋ ਜੀ, ਚੱਲਦੇ ਹਾਂ ਵਿਆਹ, ਬਹੁਤ ਟਾਈਮ ਲੱਗੂ ਹਜੇ ਤਾਂ। ਸਫ਼ਰ 'ਚ ਹੀ ਟਾਈਮ ਵੱਧ ਲੰਘ ਜਾਣਾ, ਉੱਥੇ ਟਾਈਮ ਘੱਟ ਲੱਗਣਾ। ਵਿਆਹ ਵਿੱਚ ਤਾਂ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਣਾ ਜਿੰਨਾ ਸਫ਼ਰ 'ਚ ਲੱਗਣਾ। ਲਓ ਜੀ, ਆਪਾਂ ਅੰਦਰ ਹੋ ਗਏ ਐਂਟਰ। ਭੁੱਖ ਲੱਗੀ ਪਈ, ਪਹਿਲਾਂ ਖਾਂਦੇ ਹਾਂ ਪੀਂਦੇ ਹਾਂ ਕੁਛ। ਜਾ ਕੇ ਅਸੀਂ ਪਹਿਲਾਂ ਤਾਂ ਖਾਣਾ ਖਾਧਾ, ਭੁੱਖ ਬਹੁਤ ਲੱਗੀ ਪਈ, ਸਫ਼ਰ ਬਹੁਤ ਜ਼ਿਆਦਾ ਲੰਬਾ ਸੀ। ਇੱਕ ਵਜੇ ਅਸੀਂ ਪਹੁੰਚਿਆ ਘਰੋਂ, ਸਿਰਫ ਸਵੇਰ ਦੀ ਚਾਹ ਪੀਤੀ ਹੋਈ ਸੀ। ਹੁਣ ਅਸੀਂ ਬੈਠੇ ਹਾਂ, ਮੰਮੀ ਬੈਠੇ, ਮੰਮੀ ਨਾਲ ਮਾਸੀ ਬੈਠੇ ਨੇ, ਮੈਂ ਬੈਠੀ ਹਾਂ, ਦਵਿੰਦਰ ਬੈਠੇ, ਦਵਿੰਦਰ ਨਾਲ ਬੈਠਾ ਮੇਰਾ ਵੀਰ ਆ, ਮਾਸੀ ਦਾ ਬੇਟਾ। ਅਤੇ ਅਸੀਂ ਸਾਰੇ ਇਕੱਠੇ ਬੈਠੇ ਸੀ, ਖਾ ਪੀ ਕੇ ਗਾ ਮਾਰ ਰਹੇ ਸੀ ਗੱਲਾਂ। ਅਤੇ ਮੈਂ ਇੱਥੇ ਨਾ ਡੈਕੋਰੇਸ਼ਨ ਦੇਖ, ਮੇਰੀ ਨਿਗਾਹ ਪਹਿਲਾਂ ਡੈਕੋਰੇਸ਼ਨ 'ਤੇ ਜਾਂਦੀ ਹੈ, ਮੈਂ ਕਿਤੇ ਜਾਵਾਂ ਵੀ ਕਿਵੇਂ ਕੁਛ ਡੈਕੋਰੇਟ ਕੀਤਾ ਹੋਇਆ। ਡੈਕੋਰੇਸ਼ਨ ਵਧੀਆ ਲੱਗਦਾ ਦੇਖਣਾ, ਜਾਂ ਕੋਈ ਨਵਾਂ ਆਈਡੀਆ ਆਪਾਂ ਨੂੰ ਕਿਤੋਂ ਮਿਲੇ ਹੈ ਨਾ, ਕਿਵੇਂ ਕੁਛ ਆਪਾਂ ਡੈਕੋਰੇਟ ਕਰ ਸਕਦੇ ਹਾਂ।
ਹੈਲੋ।
ਆ ਦੇਖੋ, ਮੇਰੀ ਪਲੇਟ 'ਚ ਗਜਰੇਲਾ, ਦਵਿੰਦਰ ਦੀ ਪਲੇਟ 'ਚ ਗੁਲਾਬ ਜਾਮਣ।
ਹਾਂ ਵੀਰੇ।
ਮੰਮੀ ਨੇ ਆਪਣੀ ਸਵੀਟ ਡਿਸ਼ ਖਾ ਲਈ, ਮੰਮੀ ਨੇ ਖਾਧੀ ਜਲੇਬੀਆਂ, ਮਾਸੀ ਦੀ ਵਾਰੀ ਹੈ।
ਨਾ, ਮੈਂ ਪੁੱਛਿਆ ਨਹੀਂ ਵੀਰੇ ਹੁਣ ਤਾਂ ਮੈਂ ਕਿਹਾ।
ਰੋਟੀ ਖਾ ਲਈ ਸੀ, ਹੁਣ ਆ ਗਈ ਮਿੱਠੇ ਦੀ ਵਾਰੀ।
ਚੱਲ ਕੋਈ ਨਹੀਂ ਫਿਰ, ਠੀਕ ਆ ਨਾ ਕੋਈ ਗੱਲ।
ਆ ਦੇਖੋ, ਭੈਣਾਂ ਭੈਣਾਂ ਦਾ ਪਿਆਰ, ਭੈਣਾਂ ਇਕੱਠੀਆਂ ਇਕੱਠੇ ਖਾ ਰਹੀ ਗਜਰੇਲਾ। ਹਰਿੰਦਰ, ਤੂੰ ਕੀ ਖਾਧਾ ਮਿੱਠਾ? ਕੁਛ ਨਹੀਂ ਖਾਧਾ? ਕਿਉਂ?
Ice cream.
ਅੱਛਾ, ਤੁਸੀਂ ਇਦੋਂ ਬਾਅਦ 'ਚ ਕੀ ਖਾਓਗੇ ਮਿੱਠਾ?
ਨਾ, ਕੁਝ ਨਹੀਂ ਖਾਂਦਾ ਮੈਂ ਤਾਂ, ਬਸ ਥੋੜ੍ਹਾ ਹੀ ਖਾਂਦਾ।
ਅੱਛਾ, ਮੈਂ ਤਾਂ ਆਈਸਕ੍ਰੀਮ ਖਾਣੀ ਆ। ਖਾਣਾ ਖਾ ਲਿਆ ਵੀਰੇ? ਖਾ ਲਿਆ? ਅੱਛਾ, ਹੁਣ ਆ ਗਈ ਮੇਰੀ ਆਈਸਕ੍ਰੀਮ ਖਾਣ ਦੀ ਵਾਰੀ। ਤੁਸੀਂ ਵੀ ਲੈ ਲਓ, ਥੋੜ੍ਹੀ ਟੇਸਟ ਕਰ ਲਓ, ਲੈ ਲਓ।
ਨਾ ਬਾਈ, ਨਾ ਜਮੇ ਨਹੀਂ।
ਹਰਿੰਦਰ, ਥੋੜ੍ਹੀ ਲੈ ਲਾ। ਨਹੀਂ, ਟਾਈਮ ਹੋ ਰਿਹਾ ਸਵਾ ਅੱਠ ਦਾ, ਹਜੇ ਅਸੀਂ ਘਰੇ ਪਹੁੰਚੇ ਨਹੀਂ ਹੈਗੇ। ਪੰਦਰਾਂ ਵੀਹ ਮਿੰਟਾਂ ਤੱਕ ਪਹੁੰਚਾਂਗੇ, ਕਿਉਂਕਿ ਅਸੀਂ ਆਉਂਦੇ ਹੋਏ ਮੰਮੀ ਨੂੰ ਛੱਡ ਕੇ ਆਏ। ਜਾਂਦੇ ਹੋਏ ਤਾਂ ਮੰਮੀ ਕੱਲ੍ਹ ਇੱਕ ਦਿਨ ਪਹਿਲਾਂ ਚਲੇ ਗਏ ਸੀ, ਪਰ ਅੱਜ ਫਿਰ ਮੰਮੀ ਨੂੰ ਵੀ ਆਉਂਦੇ ਹੋਏ ਨਾਲ ਲੈ ਕੇ ਛੱਡ ਕੇ ਆਏ ਹਾਂ, ਇਸ ਕਰਕੇ ਵੀ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਅਤੇ ਵੈਸੇ ਵੀ ਸ਼ਾਮ ਨੂੰ ਨਾ ਡਰਾਈਵਿੰਗ 'ਚ ਟਾਈਮ ਲੱਗਦਾ ਗਾ, ਲਾਈਟਾਂ ਦਾ ਟਾਈਮ ਹੁੰਦਾ, ਟਰੈਫਿਕ ਵੀ ਜ਼ਿਆਦਾ ਹੁੰਦਾ। ਦੂਰ ਦੀ ਵੀ ਵਾਟ ਸੀ। ਵਿਆਹ ਅਸੀਂ ਘੱਟ ਦੇਖਿਆ, ਸਫ਼ਰ 'ਚ ਹੀ ਟਾਈਮ ਲੰਘਿਆ। ਵਿਆਹ ਤਾਂ ਦੇਖਿਆ ਹੋਊਗਾ ਦੋ ਤਿੰਨ ਘੰਟੇ ਮਸਾਂ।
ਇੱਕ ਵਜੇ ਗਏ ਸੀ।
ਇੱਕ ਵਜੇ ਪਹੁੰਚਿਆ, ਚਾਰ ਵਜੇ ਚੱਲੇ ਆਪਾਂ, ਚਾਰ ਵਜੇ ਅਸੀਂ ਚੱਲ ਪਏ ਸੀ ਅਤੇ ਹਜੇ ਹਾਲੇ ਘਰੇ ਪਹੁੰਚੇ ਨਹੀਂ, ਪਹੁੰਚਾਂਗੇ।
ਹਾਂ।
ਮਠਿਆਈ ਹੋਰ ਆ ਗਈ, ਮਠਿਆਈ ਇੰਨੀ ਇਕੱਠੀ ਹੋ ਗਈ, ਖਾਈ ਜਾਓ, weight ਵਧਾਈ ਚੱਲੋ, ਹਨਾ ਜੀ।
ਕੋਈ ਖਾਂਦਾ ਨਹੀਂ ਮੈਂ ਤਾਂ।
ਖਾਂਦੇ ਨਹੀਂ? ਮੈਂ ਨਹੀਂ ਖਾਣ ਦਿੰਦੀ ਹੈਗੀ ਤੁਹਾਨੂੰ।
ਨਾ, ਮੈਂ ਖਾਂਦਾ ਹੀ ਨਹੀਂ, ਮੈਂ ਤਾਂ ਆਪਦਾ ਹੈਲਥੀ ਚੀਜ਼ਾਂ ਖਾਂਦੇ।
ਹਾਂ, ਨਾ ਨਾ, ਠੀਕ ਹੈ, ਹੈਲਦੀ ਮੀਲ ਪਲਾਨ ਦੇਣਾ ਤੁਹਾਨੂੰ, ਠੀਕ ਹੈ ਨਾ।
ਹਾਂ।
ਹੁਣ ਤੁਸੀਂ ਡਰਿੰਕ ਤਾਂ ਨਹੀਂ ਕਰਕੇ?
ਕਿਉਂ?
ਡਰਾਈਵਿੰਗ ਸਹੀ ਕਰੋ, ਹੈਂ, ਸਹੀ ਕਰ ਲਓ।
ਅੱਛਾ। ਨਾ, ਮੈਂ ਇੱਧਰਲੀ ਸੀਟ ਤੇ ਆਇਆ ਨਾ।
ਮੈਂ ਕਰਾਂ ਕਾਰ, ਫਿਰ ਦੂਜੀ ਗੇਅਰਲੈਸ ਲੈ ਲਓ, ਫਿਰ ਤਾਂ ਮੈਂ ਡਰਾਈਵ ਕਰ ਲਿਆ ਕਰੂੰ।
ਹਾਂ। ਨਾ, ਗੇਅਰ ਮੈਂ ਪਾ ਦਿਆ ਕਰੂੰ।
ਗੇਅਰ ਤੁਸੀਂ ਪਾ ਦਿਆ ਕਰੋ ਇੱਧਰ ਬੈਠੇ ਬੈਠੇ, ਇਹ ਵੀ ਠੀਕ ਹੈ। ਅੱਜ ਨਾ ਮੈਨੂੰ ਇੱਕ ਮੇਰੇ ਸਬਸਕ੍ਰਾਈਬਰ ਮਿਲੇ ਵਿਆਹ 'ਚ, ਮਿਲੇ ਨਹੀਂ ਹੈਗੇ, ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ ਹੈਗਾ। ਦੇਖੋ, ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਹੈ ਨਾ ਕਿਸੇ ਨੂੰ, ਪਰ ਤੁਸੀਂ ਮੈਨੂੰ ਜਾਣਦੇ ਹੋ। ਫੋਨ ਆ ਗਿਆ, ਥੋੜਾ ਗੱਲ ਕਰ ਲਓ, ਮੈਂ ਫਿਰ ਗੱਲ ਕਰਦੀ ਹਾਂ। ਅੱਜ ਨਾ ਜਦੋਂ ਅਸੀਂ ਵਿਆਹ ਤੋਂ ਵਾਪਿਸ ਚੱਲ ਪਏ, ਪਟਿਆਲੇ ਪਹੁੰਚੇ ਸੀ ਅਸੀਂ। ਮੈਂ ਫੋਨ ਸੀ ਮੇਰੇ ਕੋਲ, ਮੈਂ ਦੇਖਿਆ ਉਹਨਾਂ ਦਾ ਮੈਸੇਜ ਆਇਆ ਪਿਆ ਉੱਪਰ, ਸਕਰੀਨ ਦੇ ਉੱਪਰ ਹੀ ਆ ਜਾਂਦਾ ਕਮੈਂਟ ਕਿ ਦੀਦੀ, ਕਿ ਮੈਂ ਤੁਹਾਨੂੰ ਤੁਹਾਡੇ ਹਸਬੈਂਡ ਨਾਲ ਅੱਜ ਵੀ ਦੇਖਿਆ ਸੀ ਵਿਆਹ ਵਿੱਚ। ਮੈਂ ਫਟਾਫਟ ਉਹਨਾਂ ਕਮੈਂਟ ਸੈਕਸ਼ਨ ਖੋਲ੍ਹੇ, ਦੋ ਤਿੰਨ ਕਮੈਂਟ ਆਏ ਵੇ, ਤੁਸੀਂ ਮੋਹਾਲੀ ਵਿਆਹ ਆਏ ਸੀਗੇ, ਤੁਹਾਡੀ ਕੀ ਰਿਸ਼ਤੇਦਾਰੀ ਹੈ? ਮੈਂ ਹੈਰਾਨ ਮੰਨ ਗਈ ਵੀ ਤੁਸੀਂ ਜੇ ਮੈਨੂੰ ਪਛਾਣ ਲਿਆ, ਥੋੜ੍ਹਾ ਬਹੁਤਾ ਕੋਈ ਆਈਡੀਆ ਹੈਗਾ ਤਾਂ ਤੁਸੀਂ ਮੈਨੂੰ ਬੁਲਾ ਲੈਣਾ ਸੀ। ਮੈਂ ਉਹਨਾਂ ਨੂੰ ਫਿਰ ਰਿਪਲਾਈ ਕੀਤਾ ਵੀ ਤੁਸੀਂ ਮੈਨੂੰ ਬੁਲਾਇਆ ਕਿਉਂ ਨਹੀਂ ਹੈਗਾ, ਹੈ ਨਾ। ਚਲੋ ਜੇ ਡਾਊਟ ਹੈ, ਕਈ ਵਾਰ ਆਪਣੀ ਆਪਾਂ ਨੂੰ ਭੁਲੇਖਾ ਵੀ ਪੈ ਜਾਂਦਾ, ਸ਼ਕਲ ਮਿਲ ਜਾਂਦੀ ਕਿਸੇ ਕਿਸੇ ਨਾਲ, ਭੁਲੇਖਾ ਵੀ ਪੈ ਜਾਂਦਾ, ਪਰ ਬੁਲਾ ਬੁਲਾ ਕੇ ਪੁੱਛ ਲਓ, ਪੁੱਛਣ ਦਾ ਕੋਈ ਡਰ ਨਹੀਂ ਹੁੰਦਾ ਹੈਗਾ। ਸੋ ਪਲੀਜ਼ ਜੇ ਤੁਹਾਨੂੰ ਭੁਲੇਖਾ ਪਵੇ, ਕਿਤੇ ਮਿਲੋ, ਮਿਲੇ ਬਾਹਰ ਕਿਤੇ ਮਿਲੋ, ਪੁੱਛ ਲਿਆ ਕਰੋ, ਠੀਕ ਹੈ। ਅਤੇ ਮੈਨੂੰ ਬਹੁਤ ਅਫਸੋਸ ਹੋਇਆ ਕਿਉਂਕਿ ਤੁਸੀਂ ਮੈਨੂੰ ਜਾਣਦੇ, ਮੇਰੇ ਵੀਡੀਓਜ਼ ਦੇਖਦੇ ਹੋ, ਮੈਂ ਤਾਂ ਤੁਹਾਨੂੰ ਦੇਖ ਨਹੀਂ ਸਕਦੀ ਹੈ ਨਾ ਵੀ ਤੁਸੀਂ ਕਿੱਥੋਂ ਕਹੇ ਜੇ, ਕੌਣ ਕੌਣ ਮੇਰੇ ਵੀਡੀਓਜ਼ ਦੇਖਦਾ। ਤਾਂ ਬੁਲਾ ਲਿਆ ਕਰੋ। ਮੈਨੂੰ ਇਸ ਗੱਲ 'ਤੇ ਬਹੁਤ ਪਛਤੇਵਾ ਹੋਇਆ, ਬਹੁਤ ਅਫਸੋਸ ਹੋਇਆ ਵੀ ਤੁਸੀਂ ਮੈਨੂੰ ਬੁਲਾਇਆ ਨਹੀਂ ਹੈਗਾ। ਚਲੋ, ਅੱਜ ਵਾਲੀ ਅੱਜ ਵੀਡੀਓ ਪਈ ਨਹੀਂ ਹੈਗੀ ਤਾਂ ਹੁਣ ਮੈਂ ਨਾਲ ਦੀ ਨਾਲ ਕਮੈਂਟ ਆਉਣ ਲੱਗ ਜਾਂਦੇ, ਭੈਣਾ ਤੁਸੀਂ ਵੀਡੀਓ ਨਹੀਂ ਪਾਈ, ਤੁਸੀਂ ਵੀਡੀਓ ਨਹੀਂ ਪਾਈ, ਤੁਸੀਂ ਛੁੱਟੀਆਂ ਬਹੁਤ ਮਾਰਨ ਲੱਗ ਗਏ। ਅੱਜ ਅਸੀਂ ਸਵੇਰੇ ਜਲਦੀ ਚੱਲੇ ਸੀ ਘਰੋਂ, ਵੀਡੀਓ ਮੇਰੀ ਕੱਲ੍ਹ ਵਾਲੀ ਬਣੀ ਪਈ ਹੈ, ਪਰ ਐਡੀਟਿੰਗ ਨਹੀਂ ਉਹਦੀ ਹੋ ਪਾਈ, ਅੱਧੀ ਕੁ ਐਡੀਟਿੰਗ ਕੀਤੀ ਹੋਈ ਆ, ਬਾਕੀ ਐਡੀਟਿੰਗ ਦਾ ਕਾਫੀ ਕੰਮ ਪਿਆ ਸੀ ਜੋ ਮੈਂ ਸਫ਼ਰ 'ਚ ਵੀ ਨਹੀਂ ਕਰ ਸਕਦੀ ਸੀ, ਤਾਂ ਕਰਕੇ ਅੱਜ ਵੀਡੀਓ ਨਹੀਂ ਗਈ। ਵੀਡੀਓ ਤੁਹਾਨੂੰ ਨਹੀਂ ਤਾਂ ਅਦਰਵਾਈਜ਼ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਰੈਗੂਲਰਲੀ ਤੁਹਾਨੂੰ ਦੇ ਪਾਵਾਂ। ਬਾਕੀ ਘਰੇ ਪਹੁੰਚਦੇ ਹਾਂ, ਫਿਰ ਘਰੇ ਪਹੁੰਚ ਕੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਹਾਂ, ਜਿੱਥੇ ਲਾਈਟ ਆ ਜਾਂਦੀ ਫਿਰ ਦਿਨ ਜਿਹਾ ਚੜ੍ਹ ਜਾਂਦਾ ਹੈ ਨਾ, ਸਟਰੀਟ ਲਾਈਟਸ। ਚਲੋ ਪਹੁੰਚਦੇ ਹਾਂ ਘਰੇ ਫਿਰ ਆਪਾਂ। ਟਾਈਮ ਹੋ ਰਿਹਾ ਨੌ ਵਜੇ ਦਾ, ਸਾਢੇ ਅੱਠ ਘਰੇ ਆ ਗਈ ਸੀ। ਆ ਕੇ ਕੱਪੜੇ ਸੰਭਾਲੇ, ਜੁਐਲਰੀ ਸੰਭਾਲੀ, ਫੁੱਟਵੇਅਰ ਸੰਭਾਲੇ, ਕਿੰਨਾ ਕੰਮ ਹੋ ਜਾਂਦਾ। ਕੱਪੜੇ ਚੇਂਜ ਕੀਤੇ, ਮੈਂ ਲੈ ਕੇ ਆਪਣੇ ਲਈ ਗ੍ਰੀਨ ਟੀ ਬਣਾ ਕੇ, ਤੇ ਦਵਿੰਦਰ ਖਾਣਗੇ ਫਰੂਟ। ਨੋ ਡਿਨਰ ਅੱਜ, ਕਿਉਂਕਿ ਜਿਸ ਦਿਨ ਵਿਆਹ ਵਾਲਾ ਖਾ ਲਈਏ, ਬਾਹਰ ਵਾਲਾ ਫੂਡ ਖਾ ਲਈਏ, ਫਿਰ ਬਹੁਤ ਨਾ ਪੇਟ ਭਰਿਆ ਭਰਿਆ ਲੱਗਦਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਇਹ ਵੀ ਕਹਿੰਦੇ ਮੈਂ ਵੀ ਖਾਂਦਾ ਨਹੀਂ ਗਾ। ਉਹਨੇ ਖਾਣਗੇ ਫਰੂਟ। ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਜਿੰਨੀ ਕੁ ਬਣੀ ਬਣੀ ਤਾਂ ਮੇਰੇ ਤੋਂ ਬਹੁਤ ਘੱਟ ਹੈ, ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।